ਸਵੇਰੇ ਸਵੇਰੇ ਸਾਝਰੇ ਸਾਝਰੇ ਚੱਲੇ ਬਈ ਆਪਾਂ ਕੋਠੇ ਤੇ। ਹਾਂ, ਠੰਡੀ ਠੰਡੀ ਹਵਾ ਚੱਲਦੀ ਐ, ਧੁੱਪ ਹੈਗੀ ਪਰ ਹਵਾ ਬਹੁਤ ਠੰਡੀ ਐ। ਜਾ ਕੇ ਕਬੂਤਰ ਉਡਾਈਏ, ਚੱਲਦੇ ਆਂ ਉੱਪਰ ਨੂੰ। ਪਹੁੰਚ ਗਏ ਵੀ ਖੁੱਡਿਆਂ ਦੇ ਕੋਲ। ਸਤਿ ਸ੍ਰੀ ਅਕਾਲ ਵੀ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਹੋ ਸਾਰੇ? ਤੇ ਉਡਾਈਏ ਹੁਣ ਆਪਾਂ, ਦੋ ਤਾਂ ਬੱਚੇ ਉਡਾਉਣੇ ਨੇ ਅੱਜ। ਨਵਾਂ ਕੱਢ ਦਿੰਨੇ ਇੱਕ ਕਬੂਤਰ ਸਵੇਰ ਤੋਂ। ਓਕੇ ਰਿਪੋਰਟ ਇੱਕ ਤਾਂ ਕੱਢੀਏ ਆਪਾਂ ਆ ਬੱਚਾ। ਚਲੋ ਪਹਿਲਾਂ ਫੜ ਲਵਾਂ ਬਈ ਮੈਂ, ਚਾਰ ਕਬੂਤਰ ਕੱਢਣੇ ਨੇ। ਬੈਠ ਗਿਆ ਬਈ ਟਾਂਗੀ ਤੇ, ਇੱਕ ਹੋਰ ਛੱਡ ਦਿੰਨੇ ਆ। ਇਹ ਤਾਂ ਉੜ ਗਿਆ। ਦੋ ਹੋਰ ਫੜ ਲਾਂ, ਦੋ ਛੱਡ ਤੇ ਦੋ ਹੋਰ ਫੜ ਲਈਏ। ਲਓ ਵੀ ਮਿੱਤਰੋ, ਦੋਏ ਬੱਚੇ ਆ ਫਿਰਦੇ ਆ ਝਾਲਰਾਂ ਟੂਸਿਆਂ ਵਾਲੇ। ਆ ਕੱਛ ਟੂਸੇ ਵਾਲਾ ਆ ਛੱਡਤਾ ਇੱਕ, ਚੱਲ ਟਾਂਗੀ ਤੇ। ਤੇ ਇੱਕ ਕੱਛ ਟੂਸੇ ਵਾਲਾ ਇਹ ਝਾਲਰ ਟੂਸੇ ਪੂੰਛ ਵਾਲਾ ਵੀ ਉੜ ਗਿਆ। ਉਹ ਤੁਹਾਨੂੰ ਦਿਖਾਉਣਾ ਮੈਂ ਕਿੱਥੇ ਫਿਰਦਾ। ਦੋਏ ਬੱਚੇ ਤਾਂ ਆ ਜਾਂਦੇ ਨੇ। ਇੱਕ ਵਾਰੀ ਨਿਗਾਹ ਮਰਾ ਦਾਂ ਤੁਹਾਡੀ। ਆ ਫਿਰਦਾ, ਆਹ ਦੇਖੋ ਥਾਪੇ ਮਾਰਦਾ ਫਿਰਦਾ। ਹੋ ਗਏ ਤਿੰਨੇ, ਚੌਥਾ ਇਹਨੂੰ ਵੀ ਉਡਾ ਦੇਵਾਂ ਹੁਣ ਮੈਂ। ਚੱਲ ਬਈ ਤੂੰ ਵੀ ਚੱਲ, ਚੱਲ, ਚੱਲ। ਆ ਵੀ ਉੜ ਗਿਆ। Okay report. ਚਲੋ ਵੀ ਮਿੱਤਰੋ, ਟਾਂਗੀਆਂ ਟੂੰਗੀਆਂ ਤਾਰਤੀਆਂ, ਓਕੇ ਰਿਪੋਰਟਾਂ ਨੇ। ਹੁਣ ਚੱਲਦੇ ਆਂ ਆਪਾਂ ਥੱਲੇ ਨੂੰ, ਠੀਕ ਆ। ਥੱਲੋਂ ਦੇਖਦੇ ਆਂ ਦੋ ਕਬੂਤਰ ਉਡਾਉਣੇ ਆ ਜਾਂ ਨਹੀਂ ਉਡਾਉਣੇ। ਪਹਿਲਾਂ ਚਾਹ ਪਾਣੀ ਪੀ ਲਈਏ, ਠੀਕ ਆ, ਫੇਰ ਦੇਖਾਂਗੇ ਹੁਣ ਜਾ ਕੇ। ਚੱਲਦੇ ਆਂ ਆਪਾਂ ਥੱਲੇ ਨੂੰ। ਕਬੂਤਰ ਤਾਂ ਦੇਖੋ ਬਈ ਕਿੰਨੇ ਉੱਡ ਰਹੇ ਨੇ ਅੱਜ। ਫੇਰ ਮੈਂ ਕਬੂਤਰ ਗਿਣ ਕੇ ਦੱਸੂਗਾ ਤੁਹਾਨੂੰ ਵੀ ਕਿੰਨੇ ਉੱਡ ਰਹੇ ਨੇ। ਟੂਸੇ ਵਾਲਾ ਆ ਫਿਰਦਾ ਬਈ, ਤੇ ਬਾਕੀ ਦਿਖਾਉਣਾ ਤੁਹਾਨੂੰ ਮੈਂ। ਉਹ ਜਾਂਦੇ ਆ ਬੱਚੇ, ਖੜ੍ਹ ਜਾਓ, ਬਾਅਦ ਚ ਦਿਖਾਉਣਾ। ਪਹਿਲਾਂ ਤੁਹਾਨੂੰ ਦਿਖਾ ਦਾਂ ਜਿਹੜਾ ਨਵਾਂ ਕਬੂਤਰ ਛੱਡਿਆ, ਹਰੀ ਝਾਲਰ, ਹਰੀ ਪੂੰਛ ਤੇ ਗੁਲਾਬੀ ਟੂਸਾ। ਇੱਕ ਮਿੰਟ, ਇੱਧਰ ਨੂੰ ਆਉਣ ਦਿਓ। ਉਹ ਥੋੜ੍ਹਾ ਜਿਹਾ ਉੱਚਾ ਫਿਰਦਾ ਵੈਸੇ। ਹਾਂ, ਬੱਚੇ ਆ ਫਿਰਦੇ ਨੇ, ਆ ਫਿਰਦਾ, ਆ ਜਾਂਦਾ ਉਹ ਕੱਲਾ, ਦੋਏ ਬੱਚੇ ਆ ਜਾਂਦੇ ਨੇ। ਓਕੇ ਰਿਪੋਰਟ ਹੈ, ਚਾਰੇ ਫਿਰ ਰਹੇ ਨੇ ਕਬੂਤਰ। ਟਾਈਮ ਹਲੇ ਹੋਇਆ ਘੰਟਾ ਕੁ ਹੋ ਗਿਆ ਉਡਾਇਆਂ ਨੂੰ। ਦੇਖੋ ਬਈ ਕਬੂਤਰ, ਲੈ ਹੋ ਗਏ ਕਬੂਤਰ ਕਬੂਤਰ। ਤੁਹਾਨੂੰ ਦਿਖਾਉਣਾ, ਹੋਰ ਵੀ ਦਿਖਾਉਣਾ, ਇੱਕ ਮਿੰਟ। ਉੱਡ ਰਹੇ ਨੇ ਘੱਟੋ ਘੱਟ ਅੱਜ 70-80 ਕਬੂਤਰ। ਲੈ ਦੇਖੋ, ਦੇਖੋ, ਬਾਜੀ ਵਾਲਾ ਮਾਹੌਲ ਆ, ਉਹ ਉੱਚੇ ਵੀ ਨੇ। ਆਹ ਦੇਖੋ, ਇੱਧਰ ਆਓ, ਦੇਖੋ, ਆਹ ਦੇਖੋ, ਹੈਗੇ 70-80 ਅੱਜ। ਕਬੂਤਰ ਤਾਂ ਉੱਡ ਰਹੇ ਆ ਬਾਈ, ਆਪਾਂ ਪਹਿਲਾਂ ਚੱਲੇ ਆ ਖਮਾਣੋ ਨੂੰ। ਤੇ ਕਬੂਤਰ ਚਾਰੇ ਵਧੀਆ ਫਿਰ ਰਹੇ ਆ, ਹਾਲੇ 8 ਕੁ ਵਜੇ ਨੇ। ਤੇ ਜੱਸਾ ਕਾਫੀ ਡਾਊਨ ਹੈ ਵਿਚਾਰਾ, ਖੰਘ ਜ਼ੁਕਾਮ ਹੋਇਆ ਹੋਇਆ ਇਹਨੂੰ। ਦਵਾਈ ਦਵੂਈ ਦਵਾ ਲਿਆਈਏ ਫਟ ਦੇ ਕੇ, ਫਿਰ ਛੇਤੀ ਛੇਤੀ ਮੁੜੀਏ ਘਰ ਨੂੰ। ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ ਕੋਠੇ ਤੇ। ਆਪਾਂ ਜਾਣਾ ਹੁਣ ਮੋਟਰ ਤੇ ਕੰਮ ਜਿਹਾ ਕਰਨ, ਤੇ ਅਸੀਂ ਕਿਹਾ ਵੀ ਚੱਲ ਇਹਨਾਂ ਨੂੰ ਬਿਠਾ ਜਾਈਏ ਟਾਂਗੀਆਂ ਤੇ। ਬੱਚਾ ਉੱਡ ਰਿਹਾ ਬਾਕੀ। ਆਹ ਦੇਖੋ, ਆਹ ਬਿਠਾ ਤੇ ਚਾਰੇ ਟਾਂਗੀਆਂ ਲਾਤੀਆਂ ਅੱਜ। ਠੀਕ ਆ, ਓਕੇ ਆ ਰਿਪੋਰਟਾਂ ਕੱਢ ਦਈਏ ਨਵੇਂ ਨਵੇਂ। ਹੁਣ ਵੀ ਆ ਗਈ ਬਈ। ਆਹ ਦੇਖੋ, ਕਬੂਤਰ ਸਾਰੇ ਉੱਪਰ ਲੱਗ ਗਏ ਜਾ ਕੇ, ਸਾਰੇ ਤੇਜ਼ ਹੋ ਗਏ। ਟਾਈਮ ਹੋ ਗਿਆ 9:51। ਡੰਡੇ ਵਾਲੀ ਕਬੂਤਰੀ ਹਲੇ ਉੱਡਦੀ ਆ, ਤੁਹਾਨੂੰ ਦਿਖਾ ਦਿੰਦਾ ਮੈਂ ਇੱਧਰ ਨੂੰ ਜਾ ਗੇੜਾ ਮਾਰੂਗੀ। ਇਹ ਬਾਈ ਮੋਟਰ ਤੇ ਨੂੰ ਤਿੰਨ ਬਹਿਰੀਆਂ ਆ ਗਈਆਂ, ਦੇਖੋ।
ਦੇਖੀ ਤੂੰ। ਹਾਂ, ਤਿੰਨ ਉਹ ਫਿਰ।
ਹਾਂ, ਚਲੋ ਚੱਲਦੇ ਆ ਹੁਣ, ਕੋਈ ਨਹੀਂ। ਪਹੁੰਚ ਗਏ ਬਈ ਮੋਟਰ ਤੇ, ਪਾਈਪ ਕਰਤੇ ਫਿੱਟ, ਚੁੱਭੇ ਦੇ ਉੱਪਰ ਲਾਉਣੇ ਆ ਰਦੇ ਹੁਣ। ਆਪਾਂ ਆ ਗਏ ਬਾਈ ਕੋਠੇ ਤੇ, ਤੇ ਦਾਣਾ ਪਾਣੀ ਜਿਹਾ ਪਾਈਏ ਇਹਨਾਂ ਨੂੰ, ਜਿਹੜੇ ਕੱਲ੍ਹ ਨੂੰ ਉਡਾਈ ਛੱਡਣੇ ਨੇ। ਬਾਕੀ ਤਾਂ ਸਾਰੇ ਛਤਰੀਆਂ ਤੇ ਬੈਠੇ ਨੇ, ਇਹਨਾਂ ਨੂੰ ਪਾ ਦਈਏ ਦਾਣਾ ਪਾਣੀ ਫਿਰ। ਲਓ ਵੀ, ਦਾਣਾ ਪਾਣੀ ਪਾਤਾ, ਬਚੇ ਬੈਠੇ ਨੇ ਤਿੰਨ ਬਚੇ ਉੜ ਗਏ। ਹਰੇ ਡੰਡਿਆਂ ਵਾਲੀ, ਗੁਲਾਬੀ ਝੱਲਰ ਹਰਾ ਟੂਸਾ ਤੇ ਹਰੀ ਝਾਲਰ ਹਰੀ ਟੌਰੀ। ਉਹ ਕਿੱਥੇ ਫਿਰਦਾ? ਤੇ ਆ ਫਿਰਦੇ ਨੇ ਦੋਏ, ਤੀਜਾ ਆ ਫਿਰਦਾ, ਦੇਖੋ, ਹਰੀ ਝਾਲਰ ਹਰੀ ਟੌਰੀ। ਚਲੋ ਫਿਰਨ ਦੋ, ਆਪੇ ਆ ਜਾਣਗੇ ਛਤਰੀਆਂ ਤੇ। ਹੁਣ ਫੇਰ ਚੱਲੇ ਬਈ ਆਪਾਂ ਮੋਟਰ ਤੇ ਨੂੰ। ਕਿੱਕ ਵੱਜਦੀ ਨਹੀਂ, ਕਿੱਕ ਵੀ ਕਿਸੇ ਦੀ ਮਰਾਈ ਆ। ਤੇ ਮਾਮਾ ਗੇਲਾ ਭੈਣੀ ਜੀ ਪਹੁੰਚ ਚੁੱਕੇ ਆ, ਸਟਾਰ ਕਬੂਤਰਬਾਜ਼। ਤੇ ਚੱਲਦੇ ਆ ਹੁਣ ਆਪਾਂ ਮੋਟਰ ਤੇ ਨੂੰ। ਕਬੂਤਰ ਹਲੇ ਉੱਡ ਰਹੇ ਨੇ, ਪੰਜ ਕਬੂਤਰ ਉੜੇ ਹੋਏ ਨੇ ਹੁਣ ਬਚੇ। ਤੇ ਚਲੋ ਕੋਈ ਨਹੀਂ, ਆ ਕੇ ਦੇਖਾਂਗੇ ਹੁਣ। ਦੇਖੋ ਤਾਂ ਰਾਜਸਥਾਨ ਵਾਲੀ ਉਹ ਫੀਲਿੰਗ ਆਉਂਦੀ ਆ ਰਸਤਾ ਦੇਖ ਕੇ। ਮਿੱਤਰੋ, ਮੋਟਰ ਤੋਂ ਆ ਕੇ ਸਿੱਧਾ ਆ ਗਏ, ਕਿਉਂਕਿ ਸਾਰੇ ਕਬੂਤਰ ਉੱਡਦੇ ਤੇ। ਆ ਬੱਚਾ ਉੱਡ ਗਿਆ ਤਾ ਹਰੇ ਟੂਸੇ ਵਾਲਾ, ਪਹਿਲੀ ਵਾਰੀ ਬਹੁਤ ਉੱਚਾ ਲੱਗ ਗਿਆ ਤਾ। ਚਲੋ ਆ ਗਿਆ ਸਿੱਧਾ ਘਰ। ਆ ਦੇਖੋ, ਸਾਰੇ ਹੀ ਉੜੇ ਫਿਰਦੇ ਨੇ, ਲੈ ਦੇਖੋ, ਆ ਲੈ, ਆ ਲੈ, ਆ ਦੇਖ, ਸਾਰੇ ਹੀ ਉੜ ਗਏ ਤੇ। ਚਲੋ ਆ ਗਏ, ਕੋਈ ਚੱਕਰ ਨਹੀਂ, ਨੀਵੇਂ ਆ ਗਏ। ਤਾਰਦੇ ਆ ਹੁਣ ਇਹਨਾਂ ਨੂੰ। ਓਏ ਮਿੱਤਰੋ, ਬਾਕੀ ਸਭ ਤਾਂ ਹੋ ਗਏ ਅੰਦਰ। ਆ ਇੱਕ ਆਹ ਰਹਿ ਗਿਆ ਸਪੇਅਰ ਉੱਡਦਾ, ਤੇ ਇੱਕ ਉਹ ਟੈਂਕੀ ਤੇ ਬੈਠ ਗਿਆ। ਉਹ ਦੂਜਾ ਪਤਾ ਨਹੀਂ ਕਿਹਦਾ ਬੈਠਾ, ਉਹਦੇ ਕੋਲੇ ਬੈਠ ਗਿਆ ਟੈਂਕੀ ਤੇ। ਕੋਈ ਚੱਕਰ ਨਹੀਂ, ਚੱਲਦੇ ਆਂ ਆਪਾਂ ਥੱਲੇ ਨੂੰ ਇੰਨੇ। ਕਬੂਤਰਾਂ ਦਾ ਕੰਮ ਨਿਬੇੜ ਕੇ ਕਰਿਆ ਆਰਾਮ ਤੇ ਆਰਾਮ ਕਰਕੇ ਚੱਲੇ ਫੇਰ ਮੋਟਰ ਤੇ। ਚਾਹ ਰੋਟੀ ਲੈ ਕੇ ਭਾਊ ਉਹਨਾਂ ਦੀ, ਸਿੱਧਾ ਜਾ ਕੇ ਮਿਲਦੇ ਆ ਮੋਟਰ ਤੇ ਮਿੱਤਰੋ। ਲਓ ਵੀ, ਰੈਡੀ ਆ ਚੁੱਭਾ। ਬਾਈ ਬਣਾ ਦਈਏ, ਉਰੇ ਵੀ ਖੁੱਡਾ ਬਣਾ ਦਈਏ। ਮੋਟਰ ਤੇ ਖੁੱਡਾ ਹੈ, ਮੋਟਰ ਤੇ ਖੁੱਡਾ।
ਹੁਣ ਆ ਗਏ ਵੀ ਆਪਾਂ ਪਿੱਛੇ ਕਬੂਤਰਾਂ ਕੋਲ ਤੇ ਚੂਚੇ ਫਿਰ ਰਹੇ ਨੇ ਖੁੱਲ੍ਹੇ। ਭਾਊ ਸਿੰਘ ਇੱਧਰ ਉਹ ਫਿਰਦੇ ਨੇ ਬਾਕੀ। ਭਾਊ, ਭਾਊ ਪਤਾ ਨਹੀਂ ਕਿੱਧਰ ਹੈ। ਦੋ ਕਬੂਤਰੀਆਂ ਉਡਾ ਦਈਏ ਬਾਈ ਇੱਥੋਂ। ਓਕੇ ਰਿਪੋਰਟ ਕਰ ਦਈਏ, ਓਕੇ ਰਿਪੋਰਟ ਇਹਨਾਂ ਦੀ। ਗੁਲਾਬੀ ਨੂੰ ਵੀ ਅੰਦਰ ਕਰਨਾ, ਆਹ ਬੈਠੀ ਐ ਸਵੇਰ ਦੀ, ਕੋਈ ਚੱਕਰ ਨਹੀਂ। ਚਲੋ ਕਰ ਦਈਏ ਇਹਨਾਂ ਨੂੰ ਉਡਾਈਏ ਪਹਿਲਾਂ। ਫੜ ਲਈਆਂ ਵੀ ਦੋਏ ਕਬੂਤਰੀਆਂ, ਹਰੀ ਲਾਲ ਕੱਛ ਤੇ ਹਰੀ ਲਾਲ ਝਾਲਰ। Very good. ਓਹੋ, ਇੱਕ ਮਿੰਟ, ਉਡਾ ਦਈਏ ਇਹਨਾਂ ਨੂੰ। ਜੱਸੇ ਫੜੀਂ ਕੇਰਾਂ, ਉਡਾ ਕੇਰਾਂ। ਇਹ ਚਲੋ ਬਈ, ਓਕੇ ਰਿਪੋਰਟਾਂ। ਅੱਜ ਅੱਧਾ ਘੰਟਾ ਵੀ ਲਾਤਾ ਝਾਲਰ ਵਾਲੀ ਨੇ, ਕਹਿਰ ਕਰੂਗਾ ਅਗਲੀ ਉਡਾਈ ਨੂੰ। ਲਓ ਬਈ ਮਿੱਤਰੋ, ਕਿਉਂਕਿ ਇਹ ਪੁਰਾਣੀਆਂ ਕਬੂਤਰੀਆਂ ਬਾਹਲਾ ਉੜੀਆਂ ਹੋਈਆਂ ਨੇ। ਇਹ ਸਾਲ ਆਹ ਥੋੜ੍ਹੀ ਜਿਹੀ ਕੱਢੀ ਆ, ਉਹ ਦੂਜੀ ਤਾਂ ਆਪਾਂ ਕੱਢੀ ਓ ਨਹੀਂ ਹੈਗੀ। ਕਿੱਧਰ ਗਈ? ਮੈਨੂੰ ਲੱਗਦਾ ਬਾਜੀ ਜਿੱਤ ਗਈ। ਹੈਂ, ਜਿੱਤ ਗਈ? ਇਹ ਤਾਂ ਹਾਂ, ਉੜ ਗਈ, ਉੜ ਗਈ। ਮੈਂ ਕਿਤੇ ਬਾਜੀ ਓ ਜਿੱਤ ਗਈ। ਚੱਲ ਖੋਲ੍ਹ ਦੇ ਇਸੇ ਇਹਨਾਂ ਨੂੰ। ਮਿੱਤਰੋ, ਬੱਚਿਆਂ ਦੇ ਪਾ ਦਈਏ ਠੱਲਾਂ ਆਪਾਂ, ਬੱਚੇ ਕਾਫੀ ਬੜੇ ਹੋ ਰਹੇ ਨੇ। ਆਹ ਠੱਲਾਂ ਵਾਲੀ ਡੱਬੀ ਲਿਆਂਦੀ ਤੇ ਠੱਲਾਂ ਪਾ ਦਿੰਨੇ ਆ। ਆਹ ਖੋਲ੍ਹਣੇ ਪਏ ਆ ਗੁਲਾਬੀ ਗੰਦ ਕਰਕੇ, ਸਾਲੀ ਉਹਨਾਂ ਦੀ ਉਡਾਈ ਵੀ ਖਰਾਬ ਹੋ ਜਾਣੀ ਹੈ। ਚੱਲ ਜੱਸੇ ਲਿਆ ਬੱਚੇ, ਚੱਕ ਕੇ ਲਿਆ। ਲਓ ਜੀ ਮਿੱਤਰੋ, ਪਾ ਤੀਆਂ ਠੱਲਾਂ ਦੋਨਾਂ ਦੇ, 93 ਤੇ 94 ਨੰਬਰ, ਠੀਕ ਹੈ। ਓਕੇ ਰਿਪੋਰਟ। ਚਲੋ ਬਈ, ਕਰਿਆ ਬੰਦ, ਦੂਏ ਚੱਕ ਲਿਆ। ਹੁਣ ਬੱਚਿਆਂ ਦੇ ਠੱਲਾਂ ਠੁੱਲਾਂ ਪਾ ਕੇ ਬਾਈ ਆ ਗਏ ਗਰਾਊਂਡ 'ਚ, ਕਿਉਂਕਿ ਲਾਈਟ ਆਈ ਹੋਈ ਸੀ। ਅਸੀਂ ਆ ਫੁਆਰੇ ਚਲਾ ਦਈਏ, ਨਾਲੇ ਛਿੜਕ ਦਈਏ ਵਾਲੀਬਾਲ ਵਾਲੇ 'ਚ ਪਾਣੀ, ਸ਼ਾਮ ਨੂੰ ਖੇਲਣਾ ਵੀ ਹੈ। ਸੁੱਖਾ ਸਿੰਘ ਹੋ ਗਿਆ ਹੈ ਬਾਲ ਚਲਾਉਣ ਤੇ ਆਪਾਂ ਖੜ੍ਹੇ ਆਂ ਇੰਨੇ, ਭਰਦੇ ਆਂ ਕਿਆਰੀਆਂ ਕਿਊਰੀਆਂ, ਫੇਰ ਚੱਲਦੇ ਆਂ ਘਰ ਨੂੰ। ਗਰਾਊਂਡ ਤੋਂ ਬਾਅਦ ਬਾਈ ਸਿੱਧਾ ਪਹੁੰਚ ਗਏ ਕੋਠੇ ਤੇ, ਕਿਉਂਕਿ ਕਬੂਤਰ ਤਿੰਨ ਉੜ ਰਹੇ ਨੇ ਹਲੇ। ਝਾਲਰ ਟੂਸਾ, ਦੂਜਾ ਝਾਲਰ ਟੂਸਾ ਟੌਰੀ ਤੇ ਹਰੇ ਲਾਲ ਸਾਤੇ ਵਾਲਾ, ਤਿੰਨ ਉੱਡ ਰਹੇ ਆ। ਹੁਣ ਇਹਨਾਂ ਨੂੰ ਤਾਰ ਕੇ ਕਰ ਦਈਏ ਅੰਦਰ, ਕਿਉਂਕਿ ਦੁਪਹਿਰੇ ਅੰਦਰ ਹੋਏ ਨਹੀਂ। ਕੋਈ ਚੱਕਰ ਨਹੀਂ, ਹੁਣ ਤਾਰਦੇ ਆ ਫਿਰ ਇਹਨਾਂ ਨੂੰ ਆਪਾਂ। ਆਹ ਫਿਰਦੇ ਨੇ ਤਿੰਨੇ ਮਸਤੀ 'ਚ। ਤੇ ਦੋ ਜਿਨ੍ਹਾਂ ਦੀ ਕੱਲ੍ਹ ਨੂੰ ਉਡਾਈ ਕਰਾਉਣੀ, ਉਹਨਾਂ ਨੂੰ ਦੇ ਦਈਏ ਪਾਣੀ ਆਪਾਂ। ਲਓ ਬਾਈ, ਸਾਰੇ ਹੀ ਕਬੂਤਰ ਹੋ ਗਏ ਅੰਦਰ। ਤੂਫਾਨ ਤੇ ਲੰਬੂ ਨੂੰ ਵੀ ਦੇਤਾ ਪਾਣੀ, ਇਹਨਾਂ ਨੂੰ ਵੀ ਕਰਦੇ ਅੰਦਰ, ਤਿੰਨੇ ਤਾਰ ਕੇ ਉਹ ਵੀ ਕਰਤੇ ਅੰਦਰ। ਓਕੇ ਰਿਪੋਰਟਾਂ ਨੇ। ਹੁਣ ਚੱਲ ਛੱਡ ਦੇ ਇਹਨਾਂ ਨੂੰ ਵੀ। ਲੈ ਚੱਲ, ਕਰ ਕਰ ਬੰਦ। ਚਲੋ ਹੁਣ ਜਿੰਦਾ ਜੁੰਦਾ ਲਾ ਕੇ ਚੱਲਦੇ ਆ ਥੱਲੇ ਨੂੰ। ਲਓ ਮਿੱਤਰੋ, ਕੰਮ ਹੋ ਗਿਆ ਬਾਹਲਾ ਲੇਟ, ਕਿਉਂਕਿ ਤੁਹਾਨੂੰ ਮੇਰਾ ਪਤਾ ਹੀ ਹੈ, ਅਲਝ ਜਾਂਦੇ ਆ ਕੰਮਕਾਰ 'ਚ। ਮਾੜਾ ਜਿਹਾ ਨੂਰੀ ਨਹੀਂ ਕਾਫੀ ਦਿਨ ਦੀ ਦਿਖਾਈ, ਕਹਿੰਦੇ ਨੂਰੀ ਦਾ ਦਰਸ਼ਨ ਕਰਾ ਦਈਏ ਬਾਈ। ਨੂਰੀ ਵੀ ਦਿਖਾ ਦਿੰਨੇ ਆ ਤੁਹਾਨੂੰ, ਚੂਚੇ ਵੀ ਦਿਖਾ ਦਿੰਨੇ ਆ ਜੇ ਦੇਖ ਕੇ। ਆ ਮੂਹਰੇ ਜਿਹੇ ਪਏ ਨੇ। ਨੂਰੀ, ਐ ਨੂਰੀ, ਖਾ ਪੀ ਰਹੀ ਹੈ ਬਾਈ ਹਲੇ। ਠੀਕ ਆ ਸਾਰੇ ਬੱਚੇ ਬੁੱਚੇ? ਓਕੇ ਰਿਪੋਰਟਾਂ ਨੇ।
ਠੀਕ ਆ, ਟਿਕਾਣੇ ਤੇ ਹੀ ਨੇ। ਹਾਂ, ਬਸ ਠੀਕ ਆ, ਓਕੇ ਆ।
ਝਾਲਰ ਵਾਲੀ ਨੇ ਅੰਡਾ ਧਰ ਲਿਆ।
ਝਾਲਰ ਵਾਲੀ ਨੇ?
ਝਾਲਰਾਂ ਵਾਲੀ।
ਹਰੀ ਲਾਲ ਝਾਲਰ ਨੇ, ਉਹ ਤਾਂ ਹੀ ਨਹੀਂ ਉੜੀ ਅੱਜ, ਹੈ ਨਾ? ਆਂਡਾ ਸਿੱਟ ਦੇਣਾ ਸਾਲੀ ਦਾ। ਅਲੱਗ-ਅਲੱਗ ਕਰੀਏ ਕੱਲ੍ਹ ਨੂੰ ਇਹਨਾਂ ਨੂੰ ਡੋਲੀ 'ਚ। ਚਲੋ ਬਈ, ਹੁਣ ਚੱਲਦੇ ਆਂ ਆਪਾਂ। ਲਾ ਦੇ ਕੁੰਡਾ। ਓਕੇ ਰਿਪੋਰਟ ਹੈ। ਚਲੋ ਜੀ ਮਿੱਤਰੋ, ਮਿਲਦੇ ਆਂ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਮਿਲਾਂਗੇ ਹੁਣ ਆਪਾਂ ਅਗਲੇ ਵਲੌਗ 'ਚ।